ਬਲਾਤਕਾਰੀ ਸੌਦਾ ਸਾਧ ਨੂੰ ਇੱਕ ਵਾਰ ਫਿਰ ਗਿਆਰ੍ਹਵੀਂ ਵਾਰ ਪੈਰੋਲ ਮਿਲੀ ਆ, ਕਿਸ ਤਰ੍ਹਾਂ ਦੇਖਦੇ?
ਇਹ ਰਾਜਨੀਤਿਕ ਤੌਰ ਤੇ ਜਿਹੜਾ ਹੈ ਉਹਨੂੰ ਵਰਤਿਆ ਜਾ ਰਿਹਾ ਵੀ ਉਹਨੂੰ ਇਸ ਤਰ੍ਹਾਂ ਪੇਰੋਲ ਦੇ ਕੇ ਤੇ ਉਹਦੇ ਜਿਹੜੇ ਫਾਲੋਅਰਸ ਰਹਿ ਗਏ ਨੇ, ਉਹਨਾਂ ਤੋਂ ਵੋਟਾਂ ਲੈਣ ਦੀ ਗੱਲ ਹੈ।
ਇਸ ਕੋਈ ਪਹਿਲਾਂ ਵੀ ਆਇਆ ਕਦੇ ਭਾਰਤ ਦੇ ਵਿੱਚ ਜਾਂ ਤੁਹਾਡੇ ਧਿਆਨ 'ਚ ਆਇਆ ਹੋਵੇ ਕਿ ਅਜਿਹਾ ਕੋਈ ਅਪਰਾਧ ਕੀਤਾ ਹੋਵੇ, ਉਸ ਨੂੰ ਵਾਰ-ਵਾਰ ਪੈਰੋਲ ਮਿਲਦੀ ਹੋਵੇ ਅਜਿਹੇ ਵਿਅਕਤੀ ਨੂੰ?
ਇਸ ਤਰ੍ਹਾਂ ਦਾ ਕੋਈ ਕੇਸ ਹੈਗਾ ਨਹੀਂ ਜਿਨ੍ਹਾਂ ਨੂੰ ਏਡੀ ਵੱਡੀ ਜਿਹੜੀ ਹੈ ਹਰ ਸਾਲ 'ਚ ਕਈ ਦਫਾ ਪੈਰੋਲ ਦਿੱਤੀ ਜਾਵੇ।
ਕਿਹੜੇ-ਕਿਹੜੇ ਬੰਦੀ ਸਿੰਘ ਨੇ ਜਿਨ੍ਹਾਂ ਨੂੰ ਸਿਰਫ ਇੱਕ ਦਿਨ ਲਈ ਵੀ ਨਹੀਂ ਜਾਂ ਕੁਝ ਘੰਟੇ ਲਈ ਵੀ ਪੈਰੋਲ ਨਹੀਂ ਮਿਲੀ?
ਇਹਨਾਂ ਦੇ ਵਿੱਚ ਜੀ ਜਗਤਾਰ ਸਿੰਘ ਤਾਰਾ ਹੈਗਾ, ਜਗਤਾਰ ਸਿੰਘ ਜੀ ਹਵਾਰਾ ਹੈਗੇ, ਬਲਵੰਤ ਸਿੰਘ ਰਾਜੋਆਣਾ ਹੈਗਾ ਜੀ।
ਹੁੰਦਾ ਬਲਾਤਕਾਰੀ ਕਾਤਲ ਰਿਹਾ ਹੁੰਦਾ ਜਾਂ ਪਰੋਲ ਤੇ ਆਉਂਦਾ ਜਦੋਂ, ਫਿਰ ਜਿਹੜੇ ਉਹ ਗਵਾਹ ਹੁੰਦੇ ਨੇ ਜਾਂ ਕੋਈ ਸਬੂਤ ਨੇ ਉਸ ਦੇ ਖਿਲਾਫ ਹੋਰ ਵੀ ਕਈ ਕੇਸਾਂ ਦੇ, ਉਹ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ, ਉਹਨਾਂ ਗਵਾਹਾਂ ਨੂੰ ਖਤਰਾ ਹੋ ਸਕਦਾ ਜਦੋਂ ਇਸ ਤਰ੍ਹਾਂ ਬਾਹਰ ਆ ਕੇ ਵਿਚਰਦਾ ਉਹ?
ਖਤਰਾ ਇਹ ਇਸ ਤੋਂ ਵੀ ਵੱਡਾ ਖਤਰਾ ਹੋ ਸਕਦਾ।
ਇੱਕ ਹੋਰ ਜਬਰ ਜਨਾਹ ਦਾ ਜਿਹੜਾ ਦੋਸ਼ੀ ਆ ਆਸਾਰਾਮ, ਉਹ ਵੀ ਬਾਹਰ ਆਇਆ ਹੈ, ਕਹਿੰਦੇ ਉਹਨੇ ਵੀ ਕੋਈ ਇਲਾਜ ਕਰਾਉਣ ਦੇ ਲਈ ਸੱਤ ਦਿਨ ਦੀ ਪਰੋਲ ਉਹਨੂੰ ਵੀ ਮਿਲੀ ਆ। ਕੀ ਇਸ ਤਰ੍ਹਾਂ ਹੋਇਆ ਕਿ ਬੰਦੀ ਸਿੰਘ ਨੂੰ ਕਿਸੇ ਨੂੰ ਜੇ ਉਹਨੇ ਇਲਾਜ ਕਰਾਉਣਾ ਹੋਵੇ ਉਹਨੂੰ ਪੈਰੋਲ ਮਿਲੀ ਹੋਵੇ ਇਲਾਜ ਕਰਾਉਣ ਦੇ ਲਈ, ਜੇਲ੍ਹ ਤੋਂ ਬਾਹਰ ਆਇਆ ਹੋਵੇ ਕੋਈ, ਜਿਹੜੇ ਸਤਾਈ ਸਤਾਈ ਸਾਲਾਂ ਤੋਂ ਬੰਦ ਨੇ, ਅਠਾਈ ਅਠਾਈ ਸਾਲਾਂ ਤੋਂ ਬੰਦ ਨੇ?
ਇਸ ਤਰ੍ਹਾਂ ਦਾ ਕੋਈ ਕੇਸ ਨਹੀਂ ਹੈਗਾ ਜੀ। ਕਹਿੰਦੇ ਨੇ ਖਾਸ ਕਰਕੇ ਬੰਦੀ ਸਿੰਘ ਨੇ ਉਹ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਤੁਸੀਂ ਅੰਦਰ ਰੱਖੇ ਨੇ, ਉਹਨਾਂ ਨੂੰ ਕੁਝ ਆਦਮੀਆਂ ਨੂੰ ਤੁਸੀਂ ਦੋ ਹਜ਼ਾਰ ਪੰਦਰਾਂ ਤੋਂ ਜਿਹੜੀ ਪੈਰੋਲ ਦਿੱਤੀ ਹੈ, ਉਸ ਤੋਂ ਪਹਿਲੇ ਤਾਂ ਉਹਨਾਂ ਨੂੰ ਨਹੀਂ ਦਿੱਤੀ।
ਹੂੰ
ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਇਹਨਾਂ ਨੇ ਕਿਸੇ ਨੂੰ ਪੈਰੋਲ ਨਹੀਂ ਦਿੱਤੀ। ਮੈਂ ਕਿਹਾ ਜੀ ਉਹ ਇੱਕ ਕਾਂਸਟੇਬਲ ਜੇ ਹੈੱਡ ਕਾਂਸਟੇਬਲ ਦੀ ਰਿਪੋਰਟ ਜਿਹੜੀ ਹੈ ਨਾ, ਉਹ ਸਾਰੇ ਐਸਐਸਪੀ ਤੱਕ ਯੈਸ ਕਹਿ ਕੇ ਡਿਸਟ੍ਰਿਕਟ ਮੈਜਿਸਟ੍ਰੇਟ ਕੋਲ ਪਹੁੰਚ ਕੇ ਸਰਕਾਰ ਨੂੰ ਪਹੁੰਚ ਜਾਂਦੀ ਵੀ ਇਹ ਬੰਦਾ ਨਹੀਂ ਛੱਡਣਾ।
ਹੂੰ ਸਾਧਵੀਆਂ ਦੇ ਨਾਲ ਜਬਰ ਜਨਾਹ ਅਤੇ ਕਤਲ ਦੇ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਬਲਾਤਕਾਰੀ ਸੌਦਾ ਸਾਧ ਰਾਮ ਰਹੀਮ ਇੱਕ ਵਾਰ ਫਿਰ ਗਿਆਰ੍ਹਵੀਂ ਵਾਰ ਪੈਰੋਲ ਤੇ ਬਾਹਰ ਆਇਆ ਹੈ ਤੇ ਉਸ ਦੀ ਪੈਰੋਲ ਦਾ ਲਗਾਤਾਰ ਵਿਰੋਧ ਵੀ ਹੋ ਰਿਹਾ। ਤਾਂ ਜਿਹੜੇ ਸਿੱਖ ਆਗੂ ਨੇ ਜਾਂ ਬੰਦੀ ਸਿੰਘਾਂ ਦੇ ਕੇਸ ਲੜ ਰਹੇ ਨੇ ਵਕੀਲ, ਉਹ ਉਸ ਜਿਹੜੀ ਪੈਰੋਲ ਦਾ ਵਿਰੋਧ ਵੀ ਕਰ ਰਹੇ ਨੇ ਕਿ ਸਾਡੇ ਨਾਲ ਦੋਹਰਾ ਵਿਤਕਰਾ ਕਿਉਂ ਅਪਣਾਇਆ ਜਾ ਰਿਹਾ। ਜਿਹੜੇ ਬੰਦੀ ਸਿੰਘ ਨੇ ਜਿਹੜੇ ਅਠਾਈ ਅਠਾਈ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਤਾਂ ਉਹਨਾਂ ਨੂੰ ਪੈਰੋਲ ਤਾਂ ਕੀ ਦੇਣੀ ਸੀ, ਉਹਨਾਂ ਨੂੰ ਤਾਂ ਰਿਹਾ ਤਾਂ ਕੀ ਕਰਨਾ ਸੀ, ਉਹਨਾਂ ਨੂੰ ਪੈਰੋਲ ਤੱਕ ਵੀ ਨਹੀਂ ਦਿੱਤੀ ਗਈ। ਸਾਡੇ ਨਾਲ ਸੀਨੀਅਰ ਵਕੀਲ ਨੇ ਅਮਰ ਸਿੰਘ ਚਾਹਲ, ਅਕਸਰ ਇਹ ਬੰਦੀ ਸਿੰਘਾਂ ਦੇ ਕਈ ਕੇਸ ਲੜ ਚੁੱਕੇ ਨੇ ਤਾਂ ਪੈਰਵੀ ਵੀ ਕਰਦੇ ਨੇ ਕੇਸਾਂ ਦੀ। ਬਹੁਤ ਬਹੁਤ ਸਵਾਗਤ ਹੈ Rozana Spokesman.
ਬਹੁਤ ਬਹੁਤ ਮਿਹਰਬਾਨੀ ਜੀ ਆਪ ਦੀ। ਤਾਂ
ਚਾਹਲ ਸਾਹਿਬ, ਬਲਾਤਕਾਰੀ ਸੌਦਾ ਸਾਧ ਨੂੰ ਇੱਕ ਵਾਰ ਫਿਰ ਗਿਆਰ੍ਹਵੀਂ ਵਾਰ ਪੈਰੋਲ ਮਿਲੀ ਆ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਕਈ ਚੀਜ਼ਾਂ ਨੇ ਸਮਾਜ ਦੇ ਵਿੱਚ ਵੀ ਇਸ ਚੀਜ਼ ਨੂੰ ਦੇਖਿਆ ਜਾ ਰਿਹਾ ਕਿ ਇੱਕ ਬਲਾਤਕਾਰੀ ਆ, ਉਹਨੂੰ ਵਾਰ-ਵਾਰ ਪੈਰੋਲ ਦੇਣਾ ਅਹਿਸਾਸ ਕਰਾਇਆ ਜਾ ਰਿਹਾ।
ਦੇਖੋ ਜੀ, ਇਹ ਤੇ ਸਰਕਾਰ ਨੂੰ ਚਾਹੀਦਾ ਹੈ ਵੀ ਇਸ ਤਰ੍ਹਾਂ ਦੇ ਅਨਸਰ ਜਿਨ੍ਹਾਂ ਨੇ ਸਮਾਜ ਦੇ ਵਿੱਚ ਏਡੀ ਵੱਡੀ ਗਿਰਾਵਟ ਲਿਆਂਦੀ ਹੈ ਵੀ ਇੱਕ ਧਾਰਮਿਕ ਲਿਬਾਸ ਪਾ ਕੇ, ਚਾਹੇ ਇੱਕ ਇਹ ਕਰਨ ਦੀ ਵੀ ਅਸੀਂ ਲੋਕਾਂ ਦਾ ਜਿਹੜਾ ਕਲਿਆਣ ਕਰ ਰਹੇ ਹਾਂ, ਲੋਕਾਂ ਨੂੰ ਸਿੱਧੇ ਰਾਹ ਪਾ ਰਹੇ ਹਾਂ, ਉਹ ਆਪ ਹੀ ਇਸ ਤਰ੍ਹਾਂ ਦੇ ਪੁੱਠੇ ਰਾਹ ਜਾਂ ਗਲਤ ਰਾਹ ਪਿਆ ਹੈ ਵੀ ਇੱਕ ਔਰਤਾਂ ਦੇ ਨਾਲ ਜਿਹੜਾ ਸ਼ੋਸ਼ਣਬਾਜ਼ੀ ਕਰਨੀ, ਚਾਹੇ ਉਹਨਾਂ ਦਾ ਰੇਪ ਕਰਨਾ, ਇਸ ਤੋਂ ਵੱਡਾ ਕ੍ਰਾਈਮ ਕੋਈ ਨਹੀਂ ਹੋ ਸਕਦਾ। ਸਾਡੇ ਤੇ ਧਾਰਮਿਕ ਤੌਰ ਤੇ ਵੀ ਜਿਹੜਾ ਹੈ, ਖਾਸ ਕਰਕੇ ਸਿੱਖ ਪੰਥ ਦੇ ਵਿੱਚ, ਇਹ ਕਿਸੇ ਔਰਤ ਨੂੰ ਜਲੀਲ ਕਰਨਾ ਤੇ ਉਹਦੇ ਨਾਲ ਰੇਪ ਕਰਨਾ ਸਭ ਤੋਂ ਜ਼ਿਆਦਾ ਜਿਹੜਾ ਘਟੀਆ ਕ੍ਰਾਈਮ ਹੈ।
ਬਿਲਕੁਲ।
ਇਸ ਤੋਂ ਵੱਡਾ ਪਾਪ ਕੋਈ ਨਹੀਂ ਹੈਗਾ। ਸਾਡੇ ਇਤਿਹਾਸ ਦੇ ਵਿੱਚ ਇਹ ਗੱਲ ਮਿਲਦੀ ਹੈ, ਜਿੱਥੇ ਮੁਗਲਾਂ ਦੇ ਸਮੇਂ ਗੁਰੂ ਦਸਵੇਂ ਪਾਤਸ਼ਾਹ ਦੇ ਵੇਲੇ ਇਹ ਪਤਾ ਲੱਗਾ ਵੀ ਕਿਸੇ ਹਿੰਦੂ ਔਰਤ ਨੂੰ ਚੁੱਕ ਕੇ ਲੈ ਗਏ ਨੇ, ਉਹਦੇ ਨਾਲ ਜ਼ਬਰਦਸਤੀ ਵਿਆਹ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨੂੰ ਫੜ ਕੇ ਲਿਆ ਕੇ ਤੇ ਉਹਨੂੰ ਬਹੁਤ ਵੱਡੀ ਸਜ਼ਾ ਦਿੱਤੀ ਗਈ, ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ। ਤੇ ਹੁਣ ਤੇ ਇੱਥੇ ਦੇਖੋ, ਉਹਨੇ ਪਤਾ ਨਹੀਂ ਕਿੰਨੀਆਂ ਕੁ ਔਰਤਾਂ ਨੂੰ ਰੇਪ ਕੀਤਾ ਹੈ।
ਹੂੰ
ਹਾਂਜੀ, ਤੇ ਰੇਪ ਕਰਨ ਤੋਂ ਬਾਅਦ ਫਿਰ ਜਿਹੜਾ ਹੈ ਕਤਲ ਦੇ ਵੀ ਕੇਸ ਉਹਦੇ ਤੇ ਪੈ ਗਏ। ਕਿੰਨੇ ਆਦਮੀ, ਸੈਂਕੜੇ ਆਦਮੀ ਜਿਹੜੇ ਉਹਨੇ ਨਪੁੰਸਕ ਬਣਾ ਦਿੱਤੇ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਜੱਗ ਜ਼ਾਹਰ ਹੋਣ ਦੇ ਨਾਤੇ ਵੀ ਜਿਹੜਾ ਹੈ ਉਹਨੂੰ ਸਜ਼ਾ ਹੋ ਜਾਣੀ ਤੇ ਸਜ਼ਾ ਵੀ ਉਮਰ ਕੈਦ ਹੋ ਜਾਣੀ, ਤੇ ਫਿਰ ਉਹਨੂੰ ਇਸ ਤਰ੍ਹਾਂ ਦੀ ਪੈਰੋਲ ਦੇਣੀ ਤੇ ਬਹੁਤ ਮਾੜੀ ਗੱਲ ਹੈ ਨਾ। ਇਹ ਰਾਜਨੀਤਿਕ ਤੌਰ ਤੇ ਜਿਹੜਾ ਹੈ ਉਹਨੂੰ ਵਰਤਿਆ ਜਾ ਰਿਹਾ ਵੀ ਉਹਨੂੰ ਇਸ ਤਰ੍ਹਾਂ ਪੈਰੋਲ ਦੇ ਕੇ ਤੇ ਉਹਦੇ ਜਿਹੜੇ ਫਾਲੋਅਰਸ ਰਹਿ ਗਏ ਨੇ ਉਹਨਾਂ ਤੋਂ ਵੋਟਾਂ ਲੈਣ ਦੀ ਗੱਲ ਹੈ।
ਚਾਹਲ ਸਾਹਿਬ, ਤੁਹਾਡਾ ਬਹੁਤ ਲੰਬਾ ਤਜਰਬਾ ਕਾਨੂੰਨੀ ਪੱਖੋਂ, ਤੁਸੀਂ ਬਹੁਤ ਸਮੇਂ ਦੇ ਵਕਾਲਤ ਕਰ ਰਹੇ ਹੋ, ਕਿ ਅਜਿਹੇ ਕੇਸ ਕੋਈ ਪਹਿਲਾਂ ਵੀ ਆਇਆ ਕਦੇ ਭਾਰਤ ਦੇ ਵਿੱਚ ਜਾਂ ਤੁਹਾਡੇ ਧਿਆਨ 'ਚ ਆਇਆ ਹੋਵੇ ਕਿ ਅਜਿਹਾ ਕੋਈ ਅਪਰਾਧ ਕੀਤਾ ਹੋਵੇ, ਉਸ ਨੂੰ ਬਾਰ-ਬਾਰ ਪੈਰੋਲ ਮਿਲਦੀ ਹੋਵੇ ਅਜਿਹੇ ਵਿਅਕਤੀ ਨੂੰ?
ਇਸ ਤਰ੍ਹਾਂ ਦਾ ਕੋਈ ਕੇਸ ਹੈਗਾ ਨਹੀਂ ਜਿਨ੍ਹਾਂ ਨੂੰ ਏਡੀ ਵੱਡੀ ਜਿਹੜੀ ਹੈ ਹਰ ਸਾਲ 'ਚ ਕਈ ਦਫਾ ਪੈਰੋਲ ਦਿੱਤੀ ਜਾਵੇ, ਔਰ ਫਿਰ ਕੋਈ ਪੈਰੋਲ ਦੇਣ ਦਾ ਕੋਈ ਕਾਰਨ ਨਹੀਂ ਹੈਗਾ। ਦੇਖੋ, ਉਹਦਾ ਕੋਈ ਉਹ ਤੇ ਜ਼ਮੀਨ ਨਹੀਂ ਵਾਹ ਰਿਹਾ, ਉਹਨੇ ਕੋਈ ਕੋਠਾ ਨਹੀਂ ਪਾਉਣਾ, ਉਹਨੂੰ ਕਿਸੇ ਆਪਣੇ ਪਰਿਵਾਰ ਦੀ ਬਿਮਾਰੀ ਦਾ ਝਗੜਾ ਨਹੀਂ ਹੈਗਾ।
ਹੂੰ ਹੂੰ
ਪੈਰੋਲ ਤੋਂ ਉਹਨਾਂ ਨੂੰ ਇਸੇ ਕਰਕੇ ਦਿੱਤੀ ਜਾਂਦੀ ਆ ਵੀ ਤੁਹਾਡਾ ਕਿਸੇ ਬੱਚੇ ਦਾ ਵਿਆਹ ਕਰਨਾ ਤੁਸੀਂ, ਚਾਹੇ ਤੁਹਾਡੀ ਬੀਵੀ ਬਿਮਾਰ ਹੈ, ਚਾਹੇ ਤੁਸੀਂ ਜ਼ਿਮੀਂਦਾਰ ਆ ਤੇ ਤੁਸੀਂ ਆਪਣੀ ਜ਼ਮੀਨ ਜਿਹੜੀ ਹੈ ਉਹ ਵਾਹੁਣੀ ਹੈ ਮੌਕੇ ਮੌਸਮੀ ਸਿਸਟਮ ਦੇ ਨਾਲ, ਉਹਨਾਂ ਨੂੰ ਤੇ ਦੇ ਦਿੱਤੀ ਜਾਵੇ। ਪਰ ਇਹਦਾ ਤੇ ਹੈ ਹੀ ਕੁਛ ਨਹੀਂ, ਇਹਦਾ ਤੇ ਹੈ ਆ ਵੀ ਪ੍ਰਚਾਰ ਕਰਨ ਦੀ ਗੱਲ ਹੈ। ਪ੍ਰਚਾਰ ਉਹਨੇ ਆਣ ਕੇ ਇਹ ਕਰਨਾ ਵੀ ਮੇਰਾ ਜਿਹੜਾ ਮੈਂ ਇੱਥੇ ਬਲਾਤਕਾਰ ਕਰਦਾ ਰਿਹਾ ਉਹ ਠੀਕ ਸੀ, ਇਹ ਇਹ ਪ੍ਰਚਾਰ ਹੋਊਗਾ। ਸਗੋਂ ਲੋਕਾਂ ਦੇ ਕੋਲ ਜਾ ਕੇ ਇੱਕ ਬਲਾਤਕਾਰੀ ਨੂੰ ਲੋਕਾਂ ਦੇ ਸਾਹਮਣੇ ਕਰਨ ਕਰਨਾ ਇਹ ਸਾਡੇ ਸਮਾਜ ਦੀ ਗਿਰਾਵਟ ਦਾ ਨਿਸ਼ਾਨੀ ਹੈ। ਹੁਣ ਸਰਕਾਰ ਕਿਉਂ ਖਾਸ ਕਰਕੇ ਉਹਨੂੰ ਕਿਉਂ, ਬਾਕੀ ਦੇ ਸਾਰੇ ਜਿਹੜੇ ਹੈਗੇ ਨੇ ਜੇਲ੍ਹਾਂ 'ਚ, ਹਰਿਆਣੇ ਦੀਆਂ ਜੇਲ੍ਹਾਂ 'ਚ ਹੈਗੇ ਨੇ, ਪੰਜਾਬ ਦੀਆਂ ਜੇਲ੍ਹਾਂ 'ਚ ਹੈਗੇ ਨੇ, ਉਹਨਾਂ ਨੂੰ ਕਿਉਂ ਨਹੀਂ ਇਸ ਤਰ੍ਹਾਂ ਦੀ ਜਿਹੜੀ ਹੈ ਜਿਹੜੀ ਪੈਰੋਲ ਦਿੰਦੇ, ਇਹਨੂੰ ਕਿਉਂ ਦਿੰਦੇ ਨੇ? ਇਹਦਾ ਕਾਰਨ ਹੈ ਵੀ ਉਹਦੇ ਕੋਲ ਫੋਲੋਇੰਗ ਹੈ, ਉਹਦੇ ਕੁਝ ਪੈਰੋਕਾਰ ਨੇ ਜਿਨ੍ਹਾਂ ਤੋਂ ਇਹ ਆਸ ਰੱਖੀ ਜਾਂਦੀ ਹੈ ਸਰਕਾਰ ਨੂੰ ਵੀ ਅਸੀਂ ਜਿਹੜੀਆਂ ਵੋਟਾਂ ਲੈ ਲਾਂਗੇ ਇਹਨਾਂ ਦੇ। ਜਦੋਂ ਕਿ ਇੱਕ ਸਿਸਟਮ ਦੇ ਵਿੱਚ ਰਹਿ ਕੇ ਸਿੱਖ ਕਮਿਊਨਿਟੀ ਵੱਲੋਂ ਸਾਰੇ ਅਪੋਜ਼ ਕਰਦੇ ਨੇ ਵੀ ਇਹਨੂੰ ਕਿਉਂ ਦਿੰਦੇ ਆ ਤੁਸੀਂ, ਬਾਕੀ ਦਿਆਂ ਨੂੰ ਜਦੋਂ ਤੁਸੀਂ ਦਿੰਦੇ ਨਹੀਂ, ਖਾਸ ਕਰਕੇ ਬੰਦੀ ਸਿੰਘ ਨੇ, ਉਹ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਤੁਸੀਂ ਅੰਦਰ ਰੱਖੇ ਨੇ, ਉਹਨਾਂ ਨੂੰ ਕੁਝ ਆਦਮੀਆਂ ਨੂੰ ਤੁਸੀਂ ਦੋ ਹਜ਼ਾਰ ਪੰਦਰਾਂ ਤੋਂ ਜਿਹੜੀ ਪੈਰੋਲ ਦਿੱਤੀ ਹੈ, ਉਸ ਤੋਂ ਪਹਿਲੇ ਤਾਂ ਉਹਨਾਂ ਨੂੰ ਨਹੀਂ ਦਿੱਤੀ। ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਇਹਨਾਂ ਨੇ ਕਿਸੇ ਨੂੰ ਪੈਰੋਲ ਨਹੀਂ ਦਿੱਤੀ। ਕਿੰਨੇ ਸਾਲ ਹੋ ਗਏ ਜੀ? ਪੰਦਰਾਂ ਤੋਂ ਪੰਜ, ਵੀਹ ਸਾਲ, ਵੀਹ ਸਾਲ ਆਦਮੀ ਹੋ ਰਹੇ। ਹੁਣ ਉਹ ਤੀਹ ਤੀਹ ਸਾਲ ਜਿਹੜੇ ਕੈਦ ਕਰ ਚੁੱਕੇ ਨੇ, ਉਹਨਾਂ ਦੀ ਪ੍ਰੀ ਮੈਚੁਰ ਰਿਲੀਜ਼ ਹੋਣੀ ਚਾਹੀਦੀ, ਉਹ ਨਹੀਂ ਕਰ ਰਹੇ। ਸੋ ਇਹ ਜਿਹੜੀ ਹੈ ਗਵਰਨਮੈਂਟ, ਇਹ ਪੱਖਪਾਤ ਦੇ ਮਾਮਲੇ 'ਚ ਜਿਹੜੀ ਹੈ ਬਦਨਾਮ ਹੋ ਰਹੀ ਹੈ, ਜਿਹੜੀ ਕਿ ਨਹੀਂ ਹੋਣੀ ਚਾਹੀਦੀ।
ਕਿਹੜੇ ਕਿਹੜੇ ਬੰਦੀ ਸਿੰਘ ਨੇ ਜਿਨ੍ਹਾਂ ਨੂੰ ਸਿਰਫ ਇੱਕ ਦਿਨ ਲਈ ਵੀ ਨਹੀਂ ਜਾਂ ਕੁਝ ਘੰਟੇ ਲਈ ਵੀ ਪੈਰੋਲ ਨਹੀਂ ਮਿਲੀ?
ਇਹਨਾਂ ਦੇ ਵਿੱਚ ਜੀ ਜਗਤਾਰ ਸਿੰਘ ਤਾਰਾ ਹੈਗਾ, ਜਗਤਾਰ ਸਿੰਘ ਜੀ ਹਵਾਰਾ ਹੈਗੇ, ਬਲਵੰਤ ਸਿੰਘ ਰਾਜੋਆਣਾ ਹੈਗਾ ਜੀ। ਇਹਨਾਂ ਤਿੰਨਾਂ ਨੂੰ ਕੁਛ ਵੀ ਨਹੀਂ ਲਈ। ਦੇਖੋ, ਇੱਥੋਂ ਤੱਕ ਵੀ ਆਸ ਹੋਣੀ ਚਲੇਗੀ ਵੀ ਲਖਵਿੰਦਰ ਸਿੰਘ ਦੀ ਮਾਤਾ ਦੀ ਮੌਤ ਹੋਈ, ਉਦੋਂ ਉਹਨਾਂ ਨੇ ਇਹ ਜਿਹੜੀ ਦਰਖਾਸਤ ਦਿੱਤੀ ਹਾਈ ਕੋਰਟ 'ਚ ਵੀ ਮੈਨੂੰ ਮਾਤਾ ਦੇ ਜਿਹੜਾ ਹੈ ਉੱਥੇ ਭੋਗ ਪਾਉਣ ਦੇ ਜਿਹੜਾ ਮੈਨੂੰ ਛੁੱਟੀ ਦਿੱਤੀ ਜਾਏ, ਮੈਨੂੰ ਜ਼ਮਾਨਤ ਦਿੱਤੀ ਜਾਏ। ਉਦੋਂ ਚੀਫ ਜਸਟਿਸ ਤੇ ਲੱਗੀ, ਉਹਨੇ ਚੀਫ ਜਸਟਿਸ ਨੇ ਆਰਡਰ ਕਰ ਦਿੱਤਾ ਵੀ ਇੱਦਾਂ ਕਰੋ, ਇਹਨੂੰ ਬਾਹਰ ਨਹੀਂ ਜਾਣ ਦੇਣਾ, ਤੇ ਇਹਨਾਂ ਨੇ ਜੋ ਮਾਤਾ ਦੀ ਉੱਥੇ ਧਾਰਮਿਕ ਤੌਰ ਤੇ ਰੀਤੀ ਰਿਵਾਜ ਕਰਨਾ ਜੇਲ੍ਹ ਦੇ ਵਿੱਚ ਹੀ ਕਰ ਲਿਆ। ਹੁਣ ਦੱਸੋ, ਰੀਤੀ ਰਿਵਾਜ ਜੇਲ੍ਹ 'ਚ ਹੋ ਸਕਦਾ?
ਨਹੀਂ ਹੋ ਸਕਦਾ।
ਉਹਦੇ ਲਈ ਸਾਡਾ ਸਮਾਜ ਜਿਹੜਾ ਹੈ ਉਹਦੇ ਲਈ ਕੁਝ ਕੋਈ ਸਾਡੀਆਂ ਰਹਿਤ ਮਰਜ਼ਾਦਾ ਨੇ। ਅੱਛਾ, ਜਗਤਾਰ ਸਿੰਘ ਤਾਰੇ ਦਾ ਪਿਤਾ ਮਰਿਆ, ਉਹਨੂੰ ਉੱਥੇ ਜਿਹੜਾ ਹੈ ਬਾਈ ਜਿਹੜਾ ਹੈ ਗਾਰਡ ਖੜਿਆ ਗਿਆ ਜਦੋਂ ਭੋਗ ਪੈਣਾ, ਨਾ ਉਹਨੂੰ ਉਹਦੇ ਸੰਸਕਾਰ ਵੇਲੇ ਲਿਜਾਇਆ ਗਿਆ, ਨਾ ਉਹਨੂੰ ਹੋਰ ਕੋਈ ਜਿਹੜੀ ਹੈ। ਜਿੱਦਣ ਇਹ ਵੀ ਸਵੇਰੇ ਤੁਸੀਂ ਜੀ ਉਹਨੂੰ ਗਿਆਰਾਂ ਵਜੇ ਲੈ ਲਓ ਤੇ ਦੋ ਵਜੇ ਵਾਪਸ ਲੈ ਆਓ, ਤਿੰਨ ਘੰਟੇ ਦੀ। ਇਸੇ ਤਰ੍ਹਾਂ ਪਰਮਜੀਤ ਸਿੰਘ ਭਿਓਰੇ ਦੀ ਜਿਹੜੀ ਹੈ ਉਹਨਾਂ ਦੇ ਘਰ 'ਚ ਮੌਤ ਹੋਈ, ਉਹਨਾਂ ਦੇ ਮਾਤਾ ਪਿਤਾ, ਉਦੋਂ ਵੀ ਉਹਨੂੰ ਨਹੀਂ ਛੁੱਟੀ ਦਿੱਤੀ। ਉਹਨੂੰ ਵੀ ਜੀ ਇੱਕ ਵੇਲੇ ਉੱਥੇ ਕੈਦ ਦੇ ਵਿੱਚ ਜਦੋਂ ਭੋਗ ਪਿਆ ਹੈ ਕੁਝ ਘੰਟੇ ਲਈ, ਦੋ ਜਾਂ ਤਿੰਨ ਘੰਟੇ ਲਈ ਸਿੱਧਾ ਗੁਰਦੁਆਰਾ ਸਾਹਿਬ ਲੈ ਗਏ ਨੇ ਤੇ ਗੁਰਦੁਆਰਾ ਸਾਹਿਬ ਤੋਂ ਵਾਪਸ ਲੈ ਨੇ। ਇੱਥੋਂ ਤੱਕ ਪਾਬੰਦੀ ਹੈ। ਤੇ ਜਿਹੜਾ ਆਦਮੀ ਬਲਾਤਕਾਰ ਹੈ, ਜਿਹਦੇ ਤੇ ਕੇਸ ਸਜ਼ਾ ਹੋ ਗਈ, ਉਮਰ ਕੈਦ ਹੋ ਗਈ ਹੈ ਔਰ ਹੋਰ ਕੇਸ ਉਹਦੇ ਤੇ ਚੱਲ ਰਹੇ ਨੇ, ਉਹਦੇ ਤੇ ਕੇਸ ਜਿਹੜੇ ਨੇ ਕਤਲ ਦੇ ਕੇਸ ਅਜੇ ਚੱਲ ਰਹੇ ਨੇ।
ਜਦੋਂ ਜਦੋਂ ਇਸ ਤਰ੍ਹਾਂ ਦਾ ਕੋਈ ਕ੍ਰਿਮੀਨਲ ਵਿਅਕਤੀ ਹਾਰਡ ਜਿਹੜਾ ਹੁੰਦਾ, ਬਲਾਤਕਾਰੀ ਕਾਤਲ ਰਿਹਾ ਹੁੰਦਾ ਜਾਂ ਪਰੋਲ ਤੇ ਆਉਂਦਾ ਜਦੋਂ, ਫਿਰ ਜਿਹੜੇ ਉਹ ਗਵਾਹ ਹੁੰਦੇ ਨੇ ਜਾਂ ਕੋਈ ਸਬੂਤ ਨੇ ਉਸ ਦੇ ਖਿਲਾਫ ਹੋਰ ਵੀ ਕਈ ਕੇਸਾਂ ਦੇ, ਉਹ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ, ਉਹਨਾਂ ਗਵਾਹਾਂ ਨੂੰ ਖਤਰਾ ਹੋ ਸਕਦਾ ਜਦੋਂ ਇਸ ਤਰ੍ਹਾਂ ਬਾਹਰ ਆ ਕੇ ਵਿਚਰਦਾ?
ਖਤਰਾ ਇਹ ਇਸ ਤੋਂ ਵੀ ਵੱਡਾ ਖਤਰਾ ਹੋ ਸਕਦਾ। ਜਿਹੜੇ ਗਵਾਹ ਹੈ ਉਹਨਾਂ ਦੇ ਮਨ ਤੇ ਏਡਾ ਵੱਡਾ ਪ੍ਰਭਾਵ ਪਏਗਾ ਵੀ ਜੇ ਅਸੀਂ ਗਵਾਹੀ ਵੀ ਦੇ ਦੇ ਨੂੰ ਕੈਦ ਵੀ ਹੋ ਜਾਂਦਾ ਤੇ ਉਹਦਾ ਵੀ ਅਸਰ ਨਹੀਂ ਕੋਈ ਹੁੰਦਾ। ਇਹ ਕੈਦੀ ਜਿਹੜਾ ਹੈ, ਕੈਦੀ ਇੱਕ ਰਕਮ ਦਾ ਉੱਥੇ ਜਿਹੜਾ ਹੈ ਬੜੀ ਇਹਨੂੰ ਜਿਹੜਾ ਹੈ ਗੌਰਮੈਂਟ ਸਹੂਲਤਾਂ ਦੇ ਦਿੰਦੀ ਹੈ, ਜਦੋਂ ਮਰਜ਼ੀ ਪੈਰੋਲ ਦੇ ਦਿੰਦੀ ਹੈ। ਜੇ ਪੈਰੋਲ ਦੇ ਦਿੰਦੀ ਹੈ ਤੇ ਇਹਦੇ ਕੋਲ ਪੈਸੇ ਵੀ ਹੈਗੇ, ਇਹਦੇ ਨਾਲ ਸਰਕਾਰ ਵੀ ਹੈ, ਇਹਦੇ ਨਾਲ ਸਿਸਟਮ ਹੀ ਹੈਗੀ ਆ, ਇਹ ਪੈਸੇ ਦੇ ਕੇ ਬੰਦੇ ਸਾਡੇ ਮਰਵਾ ਦੇਗਾ। ਅੱਗੇ ਬੰਦੇ ਇਦਾਂ ਮਰਵਾਏ ਹੀ ਆ ਨਾ। ਇਹਨੇ ਜਿਹੜਾ ਹੈਗਾ ਉੱਥੋਂ ਦਾ ਹੈਗਾ ਸੀ ਇੱਕ ਜਰਨਲਿਸਟ ਜਰਨਲਿਸਟ ਜਿਹੜਾ ਅਖਬਾਰ ਕੱਢਦਾ ਸੀ, ਉਹਦਾ ਕਤਲ ਇਸੇ ਤਰ੍ਹਾਂ ਕਰਾਇਆ। ਬਾਕੀ ਵੀ ਕਈ ਕਤਲ ਇਹਦੇ ਨਾਲ ਲੱਗਦੇ ਨੇ। ਸੋ ਇਸ ਕਰਕੇ ਇਹ ਜਿਹੜਾ ਹੈ ਇਹ ਵਾਤਾਵਰਨ ਜਿਹੜਾ ਹੈ, ਗਵਾਹ ਆਪਣੇ ਮਨ ਤੇ ਬੜੀ ਪਰੇਸ਼ਾਨੀ ਹੋਏਗੀ, ਉਹਨਾਂ ਨੂੰ ਡਰ ਹੋਏਗਾ ਵੀ ਇਹ ਸਾਡਾ ਗਵਾਹੀ ਦੇਣ ਦਾ ਕੋਈ ਫਾਇਦਾ ਨਹੀਂ ਹੈਗਾ।
ਇੱਕ ਹੋਰ ਜਬਰ ਜਨਾਹ ਦਾ ਜਿਹੜਾ ਦੋਸ਼ੀ ਆ ਆਸਾਰਾਮ, ਉਹ ਵੀ ਬਾਹਰ ਆਇਆ ਹੈ, ਕਹਿੰਦੇ ਉਹਨੇ ਵੀ ਕੋਈ ਇਲਾਜ ਕਰਾਉਣ ਦੇ ਲਈ ਸੱਤ ਦਿਨ ਦੀ ਪਰੋਲ ਉਹਨੂੰ ਵੀ ਮਿਲੀ ਆ। ਕੀ ਇਸ ਤਰ੍ਹਾਂ ਹੋਇਆ ਕਿ ਬੰਦੀ ਸਿੰਘ ਨੂੰ ਕਿਸੇ ਨੂੰ ਜੇ ਉਹਨੇ ਇਲਾਜ ਕਰਾਉਣਾ ਹੋਵੇ ਉਹਨੂੰ ਪੈਰੋਲ ਮਿਲੀ ਹੋਵੇ ਇਲਾਜ ਕਰਾਉਣ ਦੇ ਲਈ, ਜੇਲ੍ਹ ਤੋਂ ਬਾਹਰ ਆਇਆ ਹੋਵੇ ਕੋਈ, ਜਿਹੜੇ ਸਤਾਈ ਸਤਾਈ ਸਾਲਾਂ ਤੋਂ ਬੰਦ ਨੇ, ਅਠਾਈ ਅਠਾਈ ਸਾਲਾਂ ਤੋਂ ਬੰਦ ਨੇ?
ਇਸ ਤਰ੍ਹਾਂ ਦਾ ਕੋਈ ਕੇਸ ਨਹੀਂ ਹੈਗਾ ਜੀ ਜਿਨ੍ਹਾਂ ਨੂੰ ਕੈਦ ਹੋਈ ਹੋਵੇ ਤੇ ਉਹਨਾਂ ਨੂੰ ਇਸ ਤਰ੍ਹਾਂ ਦੀ ਪੈਰੋਲ ਦਿੱਤੀ ਜਾਵੇ।
ਕਈ ਕਦੇ ਉਹਨਾਂ ਨੂੰ ਦਿੱਕਤ ਨਹੀਂ ਆਈ ਫਿਰ ਮੈਡੀਕਲ ਦੇ ਤੌਰ ਤੇ?
ਨਹੀਂ, ਮੈਡੀਕਲ ਦੇ ਤੌਰ ਤੇ ਕੋਈ ਲੋੜ ਨਹੀਂ ਹੈਗੀ। ਮੈਡੀਕਲ ਜਿਹੜਾ ਨਾ ਗਵਰਨਮੈਂਟ ਨੇ ਪ੍ਰਬੰਧ ਕੀਤਾ, ਆਪਣਾ ਜੇਲ੍ਹ ਦਾ ਇੱਕ ਡਾਕਟਰ ਹੁੰਦਾ ਜੀ, ਉੱਥੇ ਚੌਵੀ ਘੰਟੇ ਉਹਦੀ ਡਿਊਟੀ ਹੁੰਦੀ ਹੈ। ਜਦੋਂ ਵੀ ਕਿਸੇ ਜਿਹੜਾ ਕੈਦੀ ਨੂੰ ਜਾਂ ਜਿਹੜਾ ਜਿਹੜਾ ਅੰਡਰ ਟ੍ਰਾਇਲ ਹੈ ਉਹਦੀ ਕੋਈ ਝਗੜੇ ਦੀ ਗੱਲ ਪੈਂਦੀ, ਉਹਨੂੰ ਮੈਡੀਕਲ ਏਡ ਦੀ ਲੋੜ ਹੈ, ਇੱਕਦਮ ਉਹਨੂੰ ਉੱਥੇ ਜਿਹੜਾ ਦਿੰਦੇ ਨੇ। ਤੇ ਜੇ ਉਹਨਾਂ ਦਾ ਜਿਹੜਾ ਹੈ ਉਹ ਡਾਕਟਰ ਇਹ ਸਮਝੇ ਵੀ ਮੈਂ ਇਹਦਾ ਇਲਾਜ ਨਹੀਂ ਕਰ ਸਕਦਾ, ਉਹ ਫਿਰ ਅੱਗੇ ਸਪੈਸ਼ਲਿਸਟ ਕੋਲ ਭੇਜ ਦੇਗਾ ਜੀ। ਜਿਸ ਤਰ੍ਹਾਂ ਕੋਈ ਬਹੁਤ ਸੀਰੀਅਸ ਕੇਸ ਹੈ, ਉਹਨੂੰ ਬੱਤੀ ਸੈਕਟਰ ਭੇਜ ਦੇਣ, ਸੋਲਾਂ ਸੈਕਟਰ ਭੇਜ ਦੇਣ, ਪੀਜੀਆਈ ਭੇਜ ਦੇਣ। ਬਾਕੀ ਸਾਰੀਆਂ ਸਟੇਟਾਂ 'ਚ ਇੱਦਾਂ ਹੈਗਾ ਵੀ ਜਿਹੜਾ ਹੈ ਬੰਦਾ ਅੰਦਰ ਹੈ ਉਹਦਾ ਇਲਾਜ ਖਣੋ ਜਿਹੜਾ ਹੈ ਉਹਨੂੰ ਤਕਲੀਫ ਨਹੀਂ ਹੋਣੀ ਚਾਹੀਦੀ।
ਸਮਾਜ ਤੇ ਕੀ ਅਸਰ ਪਏਗਾ? ਦੋਵੇਂ ਬਲਾਤਕਾਰੀ ਨੇ, ਦੋਵਾਂ ਨੂੰ ਪੈਰੋਲ ਮਿਲ ਰਹੀ ਹੈ, ਇੱਕ ਨੂੰ ਤਾਂ ਹੁਣ ਪਹਿਲੀ ਵਾਰ ਮਿਲੀ ਹੈ ਤੇ ਦੂਜੇ ਨੂੰ ਗਿਆਰ੍ਹਵੀਂ ਵਾਰ ਮਿਲੀ ਹੈ।
ਇਹ ਦੱਸਿਆ ਜੀ ਸਮਾਜ ਤੇ ਬਹੁਤ ਬੁਰਾ ਅਸਰ ਪਊਗਾ ਵੀ ਜਿਹੜਾ ਕੁੜੀਆਂ ਦੀ ਇਸ ਤਰ੍ਹਾਂ ਰੇਪ ਕਰਦਾ ਰਿਹਾ, ਬਾਣਾ ਉਹਨੇ ਧਾਰਮਿਕ ਪਾਇਆ ਹੈ, ਲੋਕਾਂ ਨੂੰ ਇਹ ਕਹਿੰਦਾ ਹੈ ਵੀ ਅਸੀਂ ਲੋਕਾਂ ਦੀ ਜਿਹੜੀ ਹੈ ਜ਼ਿੰਦਗੀ ਦੇ ਵਿੱਚ ਤਬਦੀਲੀ ਲਿਆਉਣੀ ਆ, ਲੋਕਾਂ ਕੋਲ ਅਸੀਂ ਜਿਹੜੀ ਡਰੱਗ ਛਡਵਾਉਣੀ ਆ, ਲੋਕਾਂ ਨੂੰ ਅਸੀਂ ਜਿਹੜਾ ਹੈ ਭਰਮ ਜਾਲ ਚੋਂ ਕੱਢਣਾ ਹੈ, ਲੋਕਾਂ ਦਾ ਜਿਹੜਾ ਜਿਹੜਾ ਹੈ ਵਾਤਾਵਰਨ ਉਹ ਸਵੱਛ ਹੋਣਾ ਚਾਹੀਦਾ। ਹੁਣ ਸਾਡੇ ਸਮਾਜ ਦੇ ਵਿੱਚ ਕਿਸੇ ਔਰਤ ਦਾ ਰੇਪ ਕਰਨਾ ਸਭ ਤੋਂ ਘਿਨਾਉਣਾ ਹੈ। ਧਾਰਮਿਕ ਤੌਰ ਤੇ ਵੀ ਸਾਡੇ ਅਲਾਉਡ ਨਹੀਂ ਸੀ ਤੇ ਹੁਣ ਤਾਂ ਕਾਨੂੰਨੀ ਤੌਰ ਤੇ ਵੀ ਅਲਾਉਡ ਨਹੀਂ ਹੋਗਾ। ਇੱਕ ਧਾਰਮਿਕ ਬਾਣੇ 'ਚ ਜਿਹੜਾ ਰੇਪ ਕਰਦਾ ਹੈ, ਉਹ ਤਾਂ ਬਹੁਤ ਵੱਡਾ ਕੁਕਰਮੀ ਹੈ। ਇੱਕ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ, ਉਹ ਬਾਕੀ ਇਹ ਕੁਕਰਮ ਹੈ, ਉਹਦਾ ਇੱਕ ਵੱਡਾ ਪਾਪ ਹੈ। ਇਸ ਕਰਕੇ ਇਹਨਾਂ ਨੂੰ ਜਿਹੜੀ ਸੀ, ਇਹਨਾਂ ਨੂੰ ਤੇ ਪੈਰੋਲ ਨਹੀਂ ਮਿਲਣੀ ਚਾਹੀਦੀ।
ਜਗਤਾਰ ਸਿੰਘ ਹਵਾਰਾ ਤੇ ਕਿੰਨੇ ਕੇਸ ਰਹਿ ਗਏ ਨੇ ਹੁਣ? ਕੁਝ ਕੇਸਾਂ ਦੇ ਵਿੱਚੋਂ ਪਹਿਲਾਂ ਲਗਾਤਾਰ ਜਿਹੜੇ ਸੁਣਵਾਈ ਹੋਈ ਸੀ, ਕਈ ਕੇਸਾਂ ਦੇ ਵਿੱਚੋਂ ਲਗਾਤਾਰ ਬਰੀ ਹੋਈ ਸੀ, ਹੁਣ ਕਿੰਨੇ ਕੇਸ ਰਹਿ ਗਏ ਨੇ ਉਹਨਾਂ ਦੇ?
ਜਗਤਾਰ ਸਿੰਘ ਹਵਾਰਾ ਤੇ ਦੋ ਚੰਡੀਗੜ੍ਹ ਦੇ ਕੇਸ ਸਨ ਜੀ, ਦੋਨਾਂ ਚੋਂ ਬਰੀ ਹੋ ਗਿਆ। ਦੇਖੋ ਕਿੱਡੀ ਵੱਡੀ ਬਦਕਿਸਮਤੀ ਆ ਵੀ ਉਹਨਾਂ ਦੋਨਾਂ ਜਿਹੜੇ ਕੇਸ ਦੋ ਬਰੀ ਹੋ ਗਏ ਨੇ, ਉਹ ਪਿਛਲੇ ਵੀਹ ਵੀਹ ਬਾਈ ਬਾਈ ਸਾਲ ਤੋਂ ਬਗੈਰ ਕਿਸੇ ਕਰਤੱਵ ਤੋਂ ਸੀ, ਮਤਲਬ ਕਿਸੇ ਅਦਾਲਤ 'ਚ ਪੇਸ਼ ਨਹੀਂ ਸੀ ਕੀਤੇ ਗਏ। ਮਤਲਬ ਚਲਾਨ ਹੋਇਆ ਸੀ, ਜੇ ਚਲਾਨ ਹੋਇਆ ਸੀ ਤਾਂ ਉਹਦੀ ਪੇਸ਼ੀ ਨਹੀਂ ਕੀਤੀ ਗਈ, ਉਹਨੂੰ ਪੇਸ਼ ਨਹੀਂ ਕੀਤਾ ਗਿਆ ਅਦਾਲਤ ਦੇ ਵਿੱਚ। ਨਾ ਗਵਾਹ ਭੁਗਤਾਏ ਗਏ ਨੇ, ਨਾ ਵਕੀਲ ਕਰਨ ਦੀ ਮੌਕਾ ਮਿਲਿਆ ਹੈ, ਨਾ ਸਰਕਾਰ ਵਾਲਿਆਂ ਨੇ ਕੇਸ ਚਲਾਇਆ। ਸਾਡੇ ਕਹਿਣ ਤੇ ਅਸੀਂ ਮਤਲਬ ਛੇ ਮਹੀਨੇ ਨਹੀਂ, ਕਈਆਂ ਕੇਸਾਂ 'ਚ ਸਾਲ ਸਾਲ, ਡੇਢ ਸਾਲ ਅਦਾਲਤਾਂ ਦੇ ਚੱਕਰ ਕੱਟਦੇ ਰਹੇ ਵੀ ਤੁਸੀਂ ਇਹ ਕੇਸ ਚਾਲੂ ਕਰੋ, ਇਹਦੇ ਤੇ ਫੈਸਲਾ ਕਰੋ। ਤੇ ਜੇ ਫੈਸਲਾ ਨਹੀਂ ਕਰਦੇ ਤਾਂ ਉਹਨੂੰ ਬਗੈਰ, ਹੁਣ ਉਹਨੇ ਬਗੈਰ ਕੇਸ ਚੱਲਿਆਂ ਤੋਂ ਵੀਹ ਵੀਹ ਸਾਲ ਕੈਦ ਭੁਗਤ ਲਈ ਹੈ ਜੀ। ਉਹਨਾਂ ਕੇਸਾਂ 'ਚ ਦਸ ਸਾਲ ਕੈਦ ਹੋਣੀ ਸੀ ਤੇ ਦਸ ਸਾਲ ਜਿਹੜੇ ਵਾਧੂ ਭੁਗਤੇ ਨੇ, ਉਹ ਕਿਹੜੇ ਖਾਤੇ 'ਚ ਪਈ ਹੈ? ਲੇਕਿਨ ਸੁਣਦਾ ਹੀ ਇੱਥੇ ਕੋਈ ਨਹੀਂ ਹੈਗਾ। ਉਹ ਹੁਣ ਦੋ ਕੇਸ ਜਿਹੜੇ ਚੰਡੀਗੜ੍ਹ ਦੇ ਸੀ, ਉਹਨਾਂ ਚੋਂ ਬਰੀ ਹੋ ਗਿਆ ਜੀ। ਮੋਹਾਲੀ ਦੇ ਵਿੱਚ ਦੋ ਕੇਸ ਸੀ, ਇੱਕ ਚੋਂ ਬਰੀ ਹੋ ਗਿਆ, ਇੱਕ ਜਿਹੜਾ ਉਹ ਕੋਸ਼ਿਸ਼ ਹੈ ਕਿ ਉਹ ਕੁਝ ਮਹੀਨੇ ਚਾਹੇ ਦਸ ਕੁਝ ਦਿਨਾਂ ਤੱਕ ਉਹ ਫੈਸਲਾ ਹੋ ਜਾਏਗਾ।
ਇੱਕੋ ਹੀ ਕੇਸ ਰਹਿ ਗਿਆ ਉਹਨਾਂ ਦਾ?
ਇੱਕੋ ਹੀ ਕੇਸ ਰਹਿ ਗਿਆ।
ਜੇਕਰ ਉਹ ਫਿਰ ਉਹ ਕੇਸ ਚੋਂ ਬਰੀ ਹੋ ਜਾਂਦੇ ਨੇ, ਫਿਰ ਬਾਹਰ ਆਉਣਗੇ?
ਬਾਹਰ ਇਸ ਕਰਕੇ ਨਹੀਂ ਆਉਣਾ, ਬੇਅੰਤ ਸਿੰਘ ਮਰਡਰ ਕੇਸ ਦੇ ਵਿੱਚ ਉਹਨਾਂ ਨੂੰ ਲਾਈਫ ਕਨਵਿਕਸ਼ਨ ਹੈ, ਉਹਦੇ ਚੋਂ ਨਹੀਂ ਛੱਡ ਰਹੇ, ਤੇ ਇਸ ਕਰਕੇ ਉਹ ਤਾਂ ਭੁਗਤਣੀ ਨਹੀਂ ਪਊਗੀ ਜਿੰਨਾ ਚਿਰ ਉਹਦੀ ਪ੍ਰੀਮੈਚੁਰ ਰਿਲੀਜ਼ ਨਹੀਂ ਕਰਦੇ।
ਹੂੰ
ਜਿਹਦੇ ਚ ਤੀਹ ਆ, ਹੁਣੇ ਆਪਾਂ ਗੱਲ ਕਰਦੇ ਹਾਂ ਵੀ ਤੀਹ ਤੀਹ ਸਾਲ।
ਪੈਰੋਲ ਪੈਰੋਲ ਮਿਲ ਸਕਦੀ ਹੈ ਫਿਰ ਉਸ ਤੋਂ ਬਾਅਦ ਦੇ ਵਿੱਚ?
ਪੈਰੋਲ ਮਿਲ ਸਕਦੀ ਹੈ ਜੀ, ਪੈਰੋਲ ਦਾ ਤਾਂ ਕੋਈ ਝਗੜਾ ਨਹੀਂ, ਜੇ ਦੇਣੀ ਹੋਏ ਸਰਕਾਰ ਨੇ। ਉਹ ਵੀ ਹੁਣ ਪੈਰੋਲ ਦਾ ਬੜਾ ਝਗੜਾ ਆਇਆ ਨਾ ਜੀ। ਹਰ ਪੈਰੋਲ ਦੇਣ ਲਈ ਜਿਹੜਾ ਹੈ ਥੱਲੇ ਡਿਸਟ੍ਰਿਕਟ ਮੈਜਿਸਟ੍ਰੇਟ ਜਿਹੜਾ ਹੁੰਦਾ ਜ਼ਿਲ੍ਹੇ ਦਾ, ਤੇ ਜਿਹੜਾ ਐਸਐਸਪੀ, ਉਹਦੇ ਦਫ਼ਤਰ ਚੋਂ ਰਿਪੋਰਟ ਆਉਣੀ ਆ ਵੀ ਇਹ ਦੱਸੋ ਇਹਦਾ ਇਹ ਕੀ ਇਹਦਾ ਇਹ ਜੇ ਬਾਹਰ ਆਉਂਦਾ ਤੇ ਕੀ ਗੜਬੜ ਹੋ ਸਕਦੀ ਹੈ। ਉੱਥੇ ਇੱਕ ਹੈੱਡ ਕਾਂਸਟੇਬਲ ਜਾਂ ਕਾਂਸਟੇਬਲ ਰਿਪੋਰਟ ਕਰ ਦੇਗਾ ਜੀ ਕਿ ਮੈਂ ਇਲਾਕੇ 'ਚ ਗਿਆ ਸੀ, ਉੱਥੇ ਬੜੀ ਗੜਬੜ ਹੋਣ ਦੀ ਆਸ ਹੈ ਵੀ ਜੇ ਬੰਦਾ ਇਹ ਬਾਹਰ ਆਇਆ ਤੇ ਇਹਦੀ ਇਹਦੀ ਜਿਹੜੀ ਉੱਥੇ
ਯਾਨੀ ਉਹ ਰਿਪੋਰਟ ਤੇ ਡਿਪੈਂਡ ਕਰਦਾ, ਜੇ ਉਹ ਰਿਪੋਰਟ ਸਹੀ ਪਾਈ ਜਾਂਦੀ ਫਿਰ ਪੈਰੋਲ ਝੱਟ ਮਿਲ ਜਾਣੀ।
ਮੈਂ ਕਿਹਾ ਜੀ ਉਹ ਇੱਕ ਕਾਂਸਟੇਬਲ ਜੇ ਹੈੱਡ ਕਾਂਸਟੇਬਲ ਦੀ ਰਿਪੋਰਟ ਜਿਹੜੀ ਹੈ ਨਾ, ਉਹ ਸਾਰੇ ਐਸਐਸਪੀ ਤੱਕ ਯੈਸ ਕਹਿ ਕੇ ਡਿਸਟ੍ਰਿਕਟ ਮੈਜਿਸਟ੍ਰੇਟ ਕੋਲ ਪਹੁੰਚ ਕੇ ਸਰਕਾਰ ਨੂੰ ਪਹੁੰਚ ਜਾਂਦੀ ਵੀ ਇਹ ਬੰਦਾ ਨਹੀਂ ਛੱਡਣਾ।
ਹੂੰ
ਉਹਦੇ ਤੇ ਨਹੀਂ ਛੱਡਣਾ ਜੀ।
ਕਿੰਨੀਆਂ ਕੁ ਰਿਜੈਕਟ ਹੋ ਗਈਆਂ ਇਹ ਇਹ ਰਿਪੋਰਟਾਂ?
ਇਹ ਕਈ ਰਿਜੈਕਟ ਹੋਈਆਂ ਜੀ। ਪਹਿਲੇ ਤੇ ਇਦਾਂ ਹੀ ਰਿਜੈਕਟ ਕਰਦੇ ਰਹੇ ਨੇ। ਸਾਡੇ ਇੱਥੇ ਜਿਹੜੇ ਬੇਅੰਤ ਸਿੰਘ ਮਰਡਰ ਕੇਸ, ਉਹਨਾਂ 'ਚ ਵੀ ਰਿਜੈਕਟ ਕਰਦੇ ਰਹੇ ਨੇ ਪਹਿਲੇ। ਜਿਨ੍ਹਾਂ ਨੂੰ ਪੇਰੋਲ ਦਿੱਤੀ ਸੀ, ਜਿਹੜੇ ਬਿਲਕੁਲ ਠੀਕ ਠਾਕ ਵਾਪਸ ਆ ਗਏ ਨੇ, ਉਹਨਾਂ ਦੀ ਅਗਲੀ ਨਾਲ ਜਾ ਕੇ ਭੇਜੀ ਹੈ ਵੀ ਇਹ ਪੈਰੋਲ ਤੇ ਛੱਡੋ, ਉਹਨਾਂ ਦੀ ਰਿਪੋਰਟ ਗਲਤ ਆ ਗਈ, ਉਹਨਾਂ ਨੂੰ ਨਹੀਂ ਛੱਡਿਆ। ਫੇਰ ਰੌਲਾ ਪਿਆ ਵੀ ਜੇ ਪਹਿਲੇ ਇਹ ਠੀਕ ਸੀ ਤੇ ਠੀਕ ਮੁੜ ਆਏ ਨੇ, ਤੇ ਹੁਣ ਉੱਥੇ ਜਾ ਕੇ ਕੀ ਇਹ ਬੰਬ ਚਲਾ ਦੇਣਗੇ, ਰਿਪੋਰਟਾਂ ਗਲਤ ਨੇ ਤੁਹਾਡਾ, ਇਸ ਕਰਕੇ ਇਹਨਾਂ ਨੂੰ ਠੀਕ ਕਰੋ।
ਹੂੰ ਬਿਲਕੁਲ।
ਫਿਰ ਉਹਨਾਂ ਨੇ ਠੀਕ ਕਰਕੇ ਭੇਜਿਆ ਤੇ ਫਿਰ ਉਹਨਾਂ ਨੂੰ ਜਿਹੜਾ ਸੀ ਉਹਨਾਂ ਨੇ
ਹੂੰ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਕਿਹੜੇ ਕਿਹੜੇ ਬੰਦੀ ਸਿੰਘਾਂ ਨੂੰ ਪੈਰੋਲ ਮਿਲਣ ਲੱਗੀ ਹੈ?
ਇਹੋ ਜੀ ਜਗਤਾਰ ਸਿੰਘ ਜੀ, ਜਿਹੜਾ ਸੌਰੀ ਲਖਵਿੰਦਰ ਸਿੰਘ ਜੀ ਤੇ ਗੁਰਮੀਤ ਸਿੰਘ ਜੀ, ਸ਼ਮਸ਼ੇਰ ਸਿੰਘ ਜੀ, ਤੇ ਇਹਨਾਂ ਨੂੰ ਮਿਲ ਰਹੀ ਹੈ, ਬਾਕੀ ਤੇ ਨਹੀਂ ਕਿਸੇ ਨੂੰ ਮਿਲ ਰਹੀ।
ਜਿਹੜੇ ਗੁਰਮੀਤ ਸਿੰਘ ਨੇ, ਇਹਨਾਂ ਨੂੰ ਹੁਣ ਇੰਜੀਨੀਅਰ ਨੂੰ ਪੱਕੀ ਜ਼ਮਾਨਤ ਮਿਲ ਗਈ ਹੈ?
ਨਹੀਂ, ਪੱਕੀ ਨਹੀਂ। ਇਹਦਾ ਕੇਸ ਜਿਹੜਾ ਪ੍ਰੀ ਮੈਚੁਰ ਦਾ ਜਿਹੜਾ ਪੈਂਡਿੰਗ ਹੈ ਨਾ ਜੀ, ਜਿੰਨਾ ਚਿਰ ਉਹ ਪੈਂਡਿੰਗ ਰਹੇਗਾ, ਜੇ ਤਾਂ ਉਹਦੇ ਚੋਂ ਇਹਦੀ ਰਿਹਾਈ ਹੋ ਜਾਏਗੀ ਫਿਰ ਇਹਨੂੰ ਅੰਦਰ ਆਉਣ ਦੀ ਲੋੜ ਨਹੀਂ।
ਹੂੰ
ਜੇ ਰਿਹਾਈ ਨਹੀਂ ਹੁੰਦੀ ਫਿਰ ਇਹਨੂੰ ਵਾਪਸ ਆਉਣਾ ਪਊਗਾ।
ਕਿਸੇ ਵੀ ਸਮੇਂ ਬੁਲਾ ਸਕਦੇ।
ਜਿੱਦਣ ਰਿਜੈਕਟ ਹੋ ਗਈ
ਹੂੰ
ਉਸ ਤੋਂ ਬਾਅਦ ਜਦੋਂ ਮਰਜ਼ੀ ਇਹਨੂੰ ਆਪ ਪੇਸ਼ ਹੋਣਾ ਵੀ ਮੈਂ ਆ ਗਿਆ ਜੀ, ਵਾਪਸ ਆ ਗਿਆ। ਜੇ ਨਾ
ਇਹਨਾਂ ਨੂੰ ਦੂਜੀ ਵਾਰ ਇਹਨਾਂ ਨੂੰ ਦੂਜੀ ਵਾਰ ਮਿਲੀ ਆ ਉਹ
ਇਹਨੂੰ ਗੁਰਮੀਤ ਸਿੰਘ ਨੂੰ ਜ਼ਿਆਦਾ ਮਿਲੀ ਹੈ ਜੀ, ਜ਼ਿਆਦਾ ਮਿਲੀ।
ਜ਼ਿਆਦਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਜੀ।
ਸੀਨੀਅਰ ਵਕੀਲ ਅਮਰ ਸਿੰਘ ਚਾਹਲ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਕਿਸ ਤਰ੍ਹਾਂ ਵਿਤਕਰਾ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਬਲਾਤਕਾਰੀ ਸੌਦਾ ਸਾਧ ਨੂੰ ਗਿਆਰ੍ਹਵੀਂ ਵਾਰ ਪੈਰੋਲ ਮਿਲੀ ਆ। ਤਾਂ ਸਵਾਲ ਵੀ ਚੁੱਕੇ ਨੇ, ਤਾਂ ਉਹ ਵੀ ਦੱਸਿਆ ਕਿ ਸਮਾਜ ਦੇ ਉੱਤੇ ਇਸ ਦਾ ਅਸਰ ਕੀ ਪਵੇਗਾ, ਕੀ ਪ੍ਰਭਾਵ ਪੈਣਗੇ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।